ਹਾਂਜੀ ਵੈਲਕਮ ਟੂ ਕਿਕਰ ਸਿੰਘ ਬਲੌਗਸ ਹਾਂਜੀ ਸਤਿ ਸ੍ਰੀ ਅਕਾਲ ਅੰਟੀ ਜੀ ਹਾਂਜੀ ਸਤਿ ਸ੍ਰੀ ਅਕਾਲ ਬੇਟੇ ਹੋਰ ਕਿਵੇਂ ਹੋ ਹਮ ਸਾਰੇ ਠੀਕ ਆ ਕੋ ਤੁਸੀਂ ਹਾਂਜੀ ਹਾਂਜੀ ਕਿਵੇਂ ਅੰਟੀ ਤੁਸੀਂ ਗਰਮੀ ਚ ਕਿਵੇਂ ਰਹਾ ਥੋੜਾ ਆਉਣ ਦਾ ਜਾਣ ਦਾ ਸਫਰ ਗਰਮੀ ਚ ਤਾਂ ਬੇਟੇ ਪੁੱਛਣਾ ਬਹੁਤ ਬੁਰਾ ਹਾਲ ਹੈ ਸਫਰ ਕਰਨਾ ਤਾਂ ਇੰਨਾ ਮੁਸ਼ਕਲ ਹੈ ਨਾ ਕੀ ਕਰੀਏ ਪਰ ਇੱਕ ਸਰਦਾ ਨਹੀਂ ਪੋਣਾ ਪੈਂਦਾ ਸ਼ੌਕ ਨਹੀਂ ਮਜਬੂਰੀ ਆ ਮਜਬੂਰੀ ਆ ਬਸ ਹੈ ਤੇ ਹੁਣ ਅਸੀਂ ਬੈਠੇ ਆਂ ਰੋਟੀ ਖਾ ਕੇ ਫੋਨ ਲਗਾ ਕੇ ਕੰਮ ਤੇ ਕਿਉਂਕਿ ਅਲੱਗ-ਅਲੱਗ ਸਾਡੇ ਸੀਨ ਨੇ ਹੁਣ ਪਹਿਲਾਂ ਕਿਸੇ ਹੋਰ ਦਾ ਹੋਊਗਾ ਫਿਰ ਸਾਡੀ ਵਾਰੀ ਆਊ ਕਰਦੇ ਆਂ ਟਾਈਮ ਪਾਸ ਬਸ ਥੋੜੇ YouTube ਦਾ ਚੈਨਲ ਵੀ ਨਾਮ ਵੀ ਦੱਸ ਦੋ ਜੀ ਸਾਡੇ YouTube ਦਾ ਚੈਨਲ ਦਾ ਨਾਮ ਹੈ ਹਰਪ੍ਰੀਤ ਸਿੱਧੂ ਠੀਕ ਹੈ ਦੀ ਪੰਜਾਬੀ ਵੀਡੀਓ ਦੀ ਪੰਜਾਬੀ ਵੀਡੀਓ ਤੋਂ ਚੈਨਲ ਆ ਸਾਡੇ ਠੀਕ ਤੇ ਵੀਡੀਓ ਦੇਖਿਆ ਕਰੋ ਸਬਸਕ੍ਰਾਈਬ ਕਰਿਆ ਸੋਡੇ ਹੌਸਲੇ ਨਾਲ ਅਸੀਂ ਅੱਗੇ ਵਧਦੇ ਹਾਂ ਜਿੰਨੇ ਤੁਸੀਂ ਕਮੈਂਟ ਕਰੋਗੇ ਜਿੰਨਾ ਤੁਸੀਂ ਲਾਈਕ ਕਰੋ ਸਬਸਕ੍ਰਾਈਬ ਕਰੋਗੇ ਸ਼ੇਅਰ ਕਰੋਗੇ ਉੰਨੀ ਅਸੀਂ ਕੰਮਾਂ ਬੰਨ ਐਸੀ ਮਿਹਨਤ ਕਰਨੀ ਹੈ ਹਾਂਜੀ ਹਾਂਜੀ ਹੋਰ ਨਿਕਲਦਾ ਫਿਰ ਬੰਦਾ ਹੋਰ ਨਿਕਲਦਾ ਜਿਵੇਂ ਕਮੈਂਟ ਕਰਕੇ ਰਾਏ ਕਰ ਹਾਂਜੀ ਬਾਈ ਜਦੋਂ ਸਾਨੂੰ ਵਿਊ ਮਿਲਦੇ ਆ ਜਦੋਂ ਸਾਨੂੰ ਕਮੈਂਟ ਕਰਦੇ ਆ ਤੁਸੀਂ ਸਾਡੇ ਨਾਂ ਦੇ ਹਨ ਫਿਰ ਸਾਨੂੰ ਹੌਸਲਾ ਮਿਲਦਾ ਹਨਾ ਵੀ ਹਾਂ ਯਾਰ ਵਾਕੇ ਤੁਹਾਨੂੰ ਸਾਨੂੰ ਕੋਈ ਜਾਣਦਾਗਾ ਸਾਨੂੰ ਪਿਆਰ ਕਰਨ ਵਾਲੇ ਲੋਕ ਹੈਗੇ ਆ ਫਿਰ ਅਸੀਂ ਹੋਰ ਆਪਦੇ ਜਣ ਕੇ ਕਰੈਕਟਰ ਨੂੰ ਨਿਖਾਰਨ ਦੀ ਕੋਸ਼ਿਸ਼ ਕਰਦੇ ਆ ਆਪਦੇ ਕੰਮ ਨੂੰ ਨਿਖਾਰਨ ਦੀ ਕੋਸ਼ਿਸ਼ ਕਰਦੇ ਆ ਅਸੀਂ ਸਿੱਖ ਰਹੇ ਆ ਹੋਰ ਸਿੱਖਣ ਦੀ ਕੋਸ਼ਿਸ਼ ਕਰਦੇ ਆ ਅਸੀਂ ਹਨਾ ਵੀ ਸਾਡਾ ਕੰਮ ਹੋਰ ਵਧੀਆ ਨਿਕਰ ਕੇ ਆਵੇ ਸਾਨੂੰ ਹੋਰ 뷰 ਮਿਲਣਾ ਹੈਨਾ ਵੀ ਸਾਨੂੰ ਹੋਰ ਲੋਕ ਜਾਣਣ ਲੱਗਣ ਸਾਡੀ ਪਛਾਣ ਬਣੇ ਕਿਹਦੇ ਬਦੌਲਤ ਤੁਹਾਡੇ ਬਦੌਲਤ ਜਿਹੜੇ ਸਾਨੂੰ ਦੇਖਦੇ ਆਗੇ ਜਿਹੜੇ ਸਾਨੂੰ ਕਮੈਂਟ ਕਰਦੇ ਆ ਜਿਹੜੇ ਸਾਨੂੰ ਜ਼ਿਊ ਦਿੰਦੇ ਆ ਜਿਹੜੇ ਸਾਨੂੰ ਲਾਈਕ ਕਰਦੇ ਆ ਜਲਦੀ ਜਲਦੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਉਹਨੂੰ ਵੀ ਤੇ ਮੇਰਾ ਨਾਮ ਹੈਗਾ ਜੀ ਸਨੀ ਮਾਨ ਮੇਰੇ ਨਾਮ ਦਾ ਕਮੈਂਟ ਸਨੀ ਮਾਨ ਚੈਨਲ ਦਾ ਨਾਮ ਦੱਸੋ ਚੈਨਲ ਦਾ ਨਾਮ ਮੇਰੇ ਦਾ ਹੈਗਾ ਜੀ ਜੱਟ ਫਿਲਮੀ ਦਿਓਲ ਫਿਲਮ ਸਿਆਸੀ ਦੋ ਚੈਨਲ ਆ ਜੀ ਠੀਕ ਆ ਇਹਨਾਂ ਦੇ ਚੈਨਲ ਇਹਦਾਂ ਕੌਣ ਸੁਤੇ ਪੈ ਜੀ ਕਿਹਦੇ ਸੁਤੇ ਪੈ ਨੇ ਇਦਾਂ ਕੌਣ ਸੁਤੇ ਪੈ ਨੇ ਕਰਨਾਮਾ ਸੀ ਠੀਕ ਆ ਕਰਨਾਮਾ ਸੀ ਆ ਤੁਸੀਂ ਦੇਖ ਲਓ ਜਿਹੜਾ ਆਪਾਂ ਪੇਂਟ ਕਰਾਇਆ ਸੀਗਾ ਹੁਣ ਦੇਖੋ ਕਿੰਨਾ ਸੋਹਣਾ ਲਿਖੋ ਹੁੰਦਾ ਇਹ ਲੱਗ ਰਿਹਾ ਬਹੁਤ ਵਧੀਆ ਬਣਤਾ ਰੱਖੋ ਬਈ ਬੱਠੇ ਆ ਇਧਰ ਇਹ ਬਈ ਸੋਡਾ ਕੋ ਚੈਨਲ ਹੈਗਾ ਨਾ ਜੀ ਹਾਂਜੀ ਹਾਂਜੀ ਤੁਸੀਂ ਵੀ ਦੱਸ ਦੋ ਚੈਨਲ ਦਾ ਨਾਮ ਚੈਨਲ ਦਾ ਨਾਮ ਹੈਗਾ ਜੀ ਗਿਲਵਿੰਦਰ ਭੂਆ ਠੀਕ ਹੈ ਸਪੋਰਟ ਕਰੋ ਵੱਧ ਤੋਂ ਵੱਧ ਇਹ ਇਧਰ ਜਨੈਲ ਬਾਈ ਯਾਰ ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਰਹ ਗਿਆ ਭਾਈਆ ਤੁਹਾਨੂੰ ਦੱਸੋ ਤੇਰਾ ਵੀ ਚੈਨ ਆ ਦੱਸ ਤੇਰਾ ਹੀ ਚੈਨ ਮੈਂ ਇਹ ਦੱਸ ਇਹ ਲੇ ਕੋਈ ਚੈਨ ਹੋਏਗਾ ਜਰਨੈਲ ਕੋਟਸ ਵੀਰ ਜਰਨੈਲ ਵਾਲੇ ਕੋਟਸ ਵੀਰ ਵਾਲੇ ਠੀਕ ਬਣਾ ਲੀਂ ਤੇਰਾ ਨਾਮ ਰੱਖਾਇਆ ਨਾਮ ਬਦਲੀਂ ਨਾ ਕਰਕੇ ਠੀਕ ਇੱਧਰ ਲੱਗੂ ਭਾਈਆ ਕਾ ਚਾਹ ਲੈ ਆਂਦੀ ਕਿਵੇਂ ਹੋ ਦੋਸਤੋਂ ਠੀਕ ਹੂੰ ਦੋਸਤੋਂ ਵੀਡੀਓ ਕੌਣ ਆਇਆ ਯਾਰ ਪਣਾ ਯਾਰ ਇਹ ਇਧਰ ਸਰਕਾਰ ਹੀ ਉਹ ਦੰਸ਼ਾ ਚਲਾ ਰਹੀ ਹੈ ਬਸ ਸੇਨ ਲੱਗਿਆ ਪਿਆ ਬਈ ਕੋਈ ਨਹੀਂ ਲੱਗਿਆ ਵਾਰਾ ਦਾ ਸਟਾਰਟ ਹੀ ਨਹੀਂ ਕੀਤਾ ਸੀ ਆ ਦੂਰ ਮਾਰਾ ਠੀਕ ਆ ਅੱਜ ਉਹ ਵੀ ਦਿਰ ਦਾ ਮੈਡਮ ਆਈ ਨਹੀਂ ਨਾ ਫਿਰ ਉਹ ਮਾੜਾ ਜਲਾਵ ਦੇ ਗਿਆ ਮੌਕੇ ਤੇ ਜਾ ਆ ਗਈ ਉਹ ਹਾਂ ਉਹ ਕੱਦਿਆ ਅੱਜ ਕਹਿੰਦੇ ਸੀਨ ਸੀ ਬੜਾ ਉਹ ਬਿਮਾਰ ਨੇ ਉਹ ਕਹਿੰਦੇ ਵੀ ਨਹੀਂ ਆਇਆ ਸਾਡੇ ਚਾਲਾਣ ਉਹ ਸਟੋਰੀ ਬਣਾ ਰਿਹਾ ਬਾਹਰ ਬੈਠ ਕੇ ਕਿਵੇਂ ਕੀਤਾ ਇਹ ਤੇ ਦਸਤੂਰੀ ਗਰੇ ਉਹ ਡਿਸਕਸ ਡਿਸਕਸ਼ਨ ਚੱਲ ਰਿਹਾ ਹਾਂਜੀ ਤੇ ਬਾਈ ਨੇ ਖਲਮਾ ਕਰੀਆਂ ਸਾਗ ਨਾਨਕ ਛੱਕ ਅਮਰੂ ਦਰੀਆਂ ਤੇ ਸੰਤ ਰਸਈ ਅ ਭਾਈ ਦਾ ਸਮਾਨ ਛੇ ਸਮਾਨ ਡਰਾਪ ਮੈਂ ਤਾਂ ਉਹ ਬਾਈ ਦੀ ਮਾਤਾ ਲਈ ਤੇ ਬਾਈ ਨੇ ਸਕੈਚ ਕੀਤਾ ਹੋ ਗਿਆ ਇਸ ਲਈ ਬਾਈ ਦਾ ਟ੍ਰੋਫੀ ਕਿਆ ਬਹੁਤ ਛੋਣੀ ਬਣੀ ਹੋਈ ਤੇ ਟ੍ਰੋਫੀ ਮੋਂ ਬਾਹਰ ਲੱਭ ਦਿਖਾਉਣੇ ਆ। ਉਹ ਸ਼ੂਟਿੰਗ ਦਾ ਕੰਮ ਜੇ ਬੀਨ ਆਇਆ। ਜੇ ਅਸੋ ਦਾ ਮਾਈ ਵੀਨਾ ਕਮੈਂਟ ਕਰਿਆ ਕਰੋ। ਵਲੌਗ ਮਾਈ ਬਣਾਉਂਦਾ ਹੁੰਦਾ ਕਿਕਰ ਸਿੰਘ ਬਲੌਗਸ ਮਾਈ ਸ਼ੂਟ ਕਰਦਾ ਹੁੰਦਾ। ਉਹਸ ਨੂੰ ਮਿਲਾਂਗੇ ਨਵੇਂ ਸ਼ੂਟ ਨਾਲ ਜਦੋਂ ਆ ਜਾਣਗੇ ਹੁਣ ਸ਼ੂਟ ਕਰਨਗੇ ਸਾਰੇ ਕਲਾਕਾਰ। ਲੋ ਭਾਈ ਆਪਣੇ ਰੰਗ ਦਾ ਕੰਮ ਹੋ ਗਿਆ ਪੂਰਾ ਤੇ ਗੇਡ ਗੁੱਡ ਕਰਤੇ ਸਾਰੇ ਰੰਗ ਦੇਖੋ ਸਭ ਨੂੰ ਸੜੀ ਲੁਕੇਸ਼ਨ ਪੂਰੀ ਚੰਗੀ ਤਰ੍ਹਾਂ ਦਿਖਾਉਨੇ ਆ ਪਹਿਲ ਤਾਂ ਰੰਗ ਕਰਦੇ ਕਰਦੇ ਦਿਖਾਈ ਸੀਗੇ ਤੁਹਾਨੂੰ ਸਾਨੂੰ ਸਾਰਾ ਰਹਿੰਦੇ ਤੇ ਰੰਗ ਦੱਸਿਓ ਕਿੰਨਾ ਕਿਵੇਂ ਲੱਗਾ ਤੁਹਾਨੂੰ ਆ ਦੇਖੋ ਇਧਰਲੀ ਸਾਈਡ ਹੈ ਜੀ ਆਪਣੀ ਰਸੋਈ ਤੇ ਬੇਲੇ ਸਾਈਡ ਹੈ ਜੀ ਆਪਣੀ ਸੂਈ ਆ ਹੁਣ ਰੰਗ ਕਰਕੇ ਐਵੇਂ ਲੱਗ ਰਿਹਾ ਤੇ ਦੇਖ ਲੋ ਸਾਰਾ ਰੰਗ ਕੰਪਲੀਟ ਹੋ ਗਿਆ ਹੁਣ ਇਹ ਸਾਰਾ 뷰 ਆਪਣੇ ਉਹਦਾ ਲੋਕੇਸ਼ਨ ਦਾ ਤੇ ਬਾਈ ਜੀ ਰੰਗ ਕਿਵੇਂ ਲੱਗ ਰਿਹਾ ਬਾਈ ਹੁਣ ਸਾਰਾ ਹੋ ਗਿਆ ਆਪਣਾ ਹੁਣ ਵਧੀਆ ਲੱਗ ਰਿਹਾ ਠੀਕ ਆ ਸਮਾਨ ਸੋਹ ਹਜੇ ਸੈਟਿੰਗ ਆ ਜਾਈ ਨਹੀਂ ਆ ਅੱਛਾ ਹਮ ਇਹ ਦੱਸਦਾ ਵੀ ਮੈਂ ਆਪਾਂ ਨਵੀਂ ਲੋਕੇਸ਼ਨ ਤੇ ਸ਼ਿਫਟ ਹੋ ਗਏ ਕੀ ਪੈ ਗਿਆ ਅੱਖਾਂ 'ਚ ਦਰੇ ਕੋਈ ਨਹੀਂ ਪਿਆ ਮੁਰਕ ਗਰਮੀ ਵਾਲੀ ਉਧਰ ਆਇਆ ਅੱਛਾ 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 ਨਵੀਂ ਲੋਕੇਸ਼ਨ ਤੇ ਆ ਗਿਆ ਜੀ ਆ ਹਜੇ ਖਿਲਾਰੇ ਪਏ ਹੋਏ ਆ ਇੱਧਰ ਦੇਖੋ ਖਿਲਾਰਾ ਕਿੰਦਾ ਦਿਖਾਉ ਉਹ ਸਾਡਾ ਘਰ ਦਾ ਆ ਖਿਲਾਰਾ ਹੈਗਾ ਤੇ ਬਾਕੀ ਹਜੇ ਹੌਲੀ ਹੌਲੀ ਸੈਟਿੰਗ ਕਰਾਂਗੇ ਤੁਹਾਡੀ ਕਿਰਪਾ ਦੇ ਨਾਲ ਆਪਾਂ ਘਰ ਪਾਉਣਾ ਸ਼ੁਰੂ ਕਰਨਾ ਤੁਹਾਡਾ ਅਸ਼ੀਰਵਾਦ ਚਾਹੀਦਾ ਨਵੇਂ ਘਰ ਵਾਸਤੇ ਔਰ ਤੁਹਾਡਾ ਸਾਥ ਵੀ ਚਾਹੀਦਾ ਠੀਕ ਹੈ ਜੀ ਤੇ ਸਭ ਨੂੰ ਹੁਣ ਘਰ ਬਣਾਉਣਾ ਮੈਂ ਵੀ ਬਣਾਉਣਾ ਆਪਦਾ ਘਰ ਪਹਿਲਾ ਲੱਡੂ ਨਾ ਰਿਹਾ ਮੇਰਾ ਘਰ ਹਜੇ ਕੋਈ ਘਰ ਲਈ ਮੇਰਾ ਲੇਟ ਬਣ ਜੂਗਾ ਫਿਰ ਬਣਾਵਾਂਗੇ ਜਲਦੀ ਹੂੰ ਸੋ ਸਾਰਾ ਘਰ ਦਿਖਾਉਣੇ ਪਹਿਲਾਂ ਦਿਖਾਇਆ ਸੀ ਆਪਾਂ ਤੇ ਆਹ ਸੋਈ ਬਣਾਈ ਸੀ ਤੇ ਆਹ ਕਲਰ ਦੇਖੋ ਦੇਚ ਕੀਤਾ ਵਾ ਉਹ ਬੂਹੇ ਲਾਉਣ ਵਾਲੇ ਪਏ ਹਜੇ ਤੇ ਸੋਨੂੰ ਇਧਰਲਾ ਰੂਮ ਰੈਡੀ ਆ ਇਧਰਲਾ ਉਹ ਇੱਥੇ ਆਵੇ ਤੇ ਇਧਰ ਸਮਾਨ ਸ਼ਿਫਟ ਕਰਨਾ ਹਜੇ ਚੰਗੀ ਤਰ੍ਹਾਂ ਰੱਖਣ ਵਾਲਾ ਪਿਆ ਸਮਾਨ ਹਜੇ ਕੱਲੀ ਸ਼ਿਫਟ ਕੀਤਾ ਤੇ ਇਧਰ ਸੋਨੂੰ ਨਾਲ ਦੂਜੇ ਪਾਸੇ ਦਿਖਾਉਨੇ ਆ ਇਧਰ ਸਾਰੇ ਕਮਰੇ ਦੀ ਸੈਟਿੰਗ ਤਰੀਬੀਆ ਸਾਰਾ ਜਮਾ ਸਤ ਕਰਕੇ ਰੱਖਿਆ ਵਾ ਬਹਾਵਲੀ ਜੀ ਲਾਉਣੀ ਫਿਰਦੇ ਆਹ ਦੇਖੋ ਸੁਕਪਾਲੋ ਬਹਾਵਲੀ ਦਾ ਘਰ ਨਾ ਚੰਡੀ ਦਾ ਪੈਟਰਨ ਨਹੀਂ ਚਲੋ ਆ ਜਾਓ राजे ਮੈਡਮ ਆਉਂ ਚੁਣ ਲਿਏ ਜੀ ਉਧਰ ਜਾਣਾ ਬਈ ਹਾਂਜੀ ਉਧਰ ਜਾਣਾ ਆਪਣਾ ਹੋਮ ਲੁਕਾਉਣਾ ਜਿਹੜੀ ਉਹ ਰੋਕੇਸ਼ ਨੇ ਇੱਕ ਵਾਰੀ ਕੀ ਦੋਸਤ ਕੁੱਝ ਹੋ ਗਿਆ ਸਾਰੇ ਨਹੀਂ ਹਾਂ ਮੈਂ ਮੈਂ ਰਹਿ ਰਿਹਾ ਹਾਂ ਵੀ ਸਿਆਲ ਜੇ ਜਦੋਂ ਸਿਆਲ ਸੀਗਾ ਨਾ ਹਾਂਜੀ ਉਦੋਂ ਇਸ ਕਰੀ ਲੋਕੇਸ਼ਨ ਸੀਗੀ ਨਾ ਹਾਂ ਤੇ ਦੇ ਇੱਕ ਤਾਂ ਸਿਆਲ ਉੱਤੋਂ ਨਹੀਂ ਪਈ ਜਾਵੇ ਤੇ ਠੰਡ ਵੀ ਕਹੇ ਥੋੜਾ ਦੇਣਾ ਕੀ ਹੈ ਤੇ ਉੱਠਿਆ ਵੀ ਨਾ ਜਾਵੇ ਤੇ ਕੰਬੜਾ 'ਚ ਬੈਠੇ ਮੈਂ ਕਿਹਾ ਵਾ ਮਾ ਮੇਰੀ ਗੱਲ ਸੁਣ ਲੋ ਮੈਂ ਸਮਝਾਈ ਤਲੀ ਗਈ ਉੱਥੇ ਹਾਂ ਮੈਂ ਇੱਥੇ ਬੈਠਾ ਇੱਥੇ ਸੀਨ ਲੱਗਦਾ ਪਰ ਮੈਂ ਤਾਂ ਉੱਥੇ ਜਾਵੇ ਖਾਣ ਲੱਗਿਆ ਨਾ ਤੇ ਮੈਂ ਦੋ ਤਿੰਨ ਕੰਬਲ ਤੇ ਆਏ ਹੁ ਕਰਕੇ ਦੋ 152 ਮੇਰਾ ਸੀਗਾ 152 ਵਾਲੇ ਕੰਝਾਲ ਵਾਲੇ ਉਹਨਾਂ ਦੇ ਉੱਤੇ ਹੀ ਕੰਬਲ ਸੜਤੇ ਕੰਬਲਾਂ ਕਸੀਨ ਲਾਏਗੇ ਤਿੰਨ ਚਾਰ ਸੀਨ ਲਾ ਕੇ ਉੱਥੇ ਸੀ ਅਸੀਂ ਵੀਡੀਓ ਬਣਾਇਆ ਕੰਬਲ ਬਦਲਦਾ ਕਰਨਾ ਉਹ ਮਤਲਬ ਉਹ ਉੱਧੇ ਹੀ ਸੀਨ ਲੱਗ ਗਏ ਦੋ ਤਿੰਨ ਲੱਗ ਗਏ ਇੱਧਰ ਦੋ ਤਿੰਨ ਵੀਡੀਓ ਦੇ ਸੀਨ ਬਣ ਗਏ ਉਹ ਬਾਈਂਦਾਰ ਮੌਜ ਬਣ ਗਈ ਹੁਣ ਆਏ ਹੋਇਆ ਪਿਆ ਵੀ ਹੁਣ ਇਸ ਵਾਲੇ ਕਮਰੇ ਦੇ ਵਿੱਚ ਸੀਨ ਲੱਗੀ ਜਾਣਾ ਬਾਹਰ ਨਿਕਲਣਾ ਪਵੇ ਸਹੀ ਗੱਲ ਐਵੇਂ ਨਹੀਂ ਕਿਹਾ ਮਿਹਨਤ ਆ ਨਾ ਜਿਹੜੀ ਮਿਹਨਤ ਹਾਂ ਮੈਂ ਤਾਂ ਕਰ ਲਿਆ ਹੂੰ ਆਇਆ ਬਈ ਦੇਲਾ ਪਾਉ ਨੂੰ ਅਗਲਾ ਕਾਇਨ ਦਾ ਬੇਲੇ ਹਾਂ ਆ ਦੇ ਹੁਣ ਬੇਲੇ ਕਿਹੜੇ ਕੰਮ ਤੇ ਲੱਗੇ ਹੁਣ ਬੇਲੇ ਇਹ ਕਿਹੜਾ ਕੰਮ ਹੈ ਕੰਮਾ ਜੋ ਕੰਮ ਹੈ ਕੰਮਾ ਜੋ ਕੰਮ ਹੈ ਹੁਣ ਸਾਰੇ ਇਸ ਟਾਈਮ ਪੱਖਾ ਛੱਡ ਕੇ ਸੀ ਛੱਡ ਕੇ ਪਏ ਨੇ ਆਪਾਂ ਦੇ ਹੁਣ ਸਾਰੇ ਲੱਗੇ ਵੀ YouTube ਦੇ ਕੰਮ ਚ ਹੀ ਪਏ ਆ ਆਪਾਂ ਤੋਂ ਐਵੇਂ ਲਾ ਵੀ ਆਪਾਂ ਫਿਰਦੇ ਕੁੱਤੇ ਭਗਾਈ ਕਰਦੇ ਗਲੀਆਂ ਚ ਤੁਰਦੇ ਕੋਈ ਨਹੀਂ ਉਹ ਹੀ ਗੱਲ ਕਾ ਖਿਸਕਲਦੀ ਹੈ ਕੋਈ ਇੱਥੇ ਕੋਈ ਹੋਣਾ ਟੇਡ ਦਾ ਵਹਿਰਾ ਹੈ ਇਹ ਹਾਂ ਬਿਲਕੁਲ ਸਿਆਖਰ ਦਾ ਵਹਿਰਾ ਅਗਲਾ ਡਰਦਾ ਬਾਹਰ ਨਿਕਲਣ ਤੋਂ ਹਾਂ ਕਾਲੇ ਹੋ ਜਾਣਗੇ ਕੋਈ ਕਿਸੇ ਨੂੰ ਕਹਿ ਰਿਹਾ ਤੂੰ ਜੂਸ ਪੀਣ ਬਾਗ ਦੇ ਅੱਡੇ ਤੇ ਅਗਲਾ ਉਹ ਵੀ ਨਹੀਂ ਜਾਂਦਾ ਕਰਨ ਨਾ ਉਹ ਤਾਂ ਰਹਿ ਨਹੀਂ ਉਹ ਤਾਂ ਸਵੀਲ ਲੱਗੀ ਹੋਵੇ ਅਗਲਾ ਸਵੀਲ ਤੱਕ ਪਹੁੰਚ ਕਰਨ ਦੀ ਹਿੰਮਤ ਨਹੀਂ ਨਾ ਨਾ ਅਸੀਂ ਤਾਂ ਬਾਗੇ ਜੀ ਬਾਈ ਕੱਲ ਲੱਗੀ ਵੀ ਸੀ ਜੀ ਮੋੜ ਤੇ ਅਸੀਂ ਤਾਂ ਸਵੀਲ ਦੇ ਮਾਰੀ ਬਾਗੇ ਸੀ ਸਵੀਲ ਪੀਣ ਜੰਗ ਜੀ ਕੀ ਜੰਗ ਕੀ ਲੱਗੀ ਉਹਦੇ ਸਵੀਲਾਂ ਹੀ ਬੰਦ ਹੋਊਗਾ ਸਿਕਾ ਜੀ ਹੱਗੇ ਮਾਸੀ ਤੱਕੀ ਰਹਾ ਲਵਲੀ ਵਰ ਮੇ ਕਰ ਨਹੀਂ ਮਰੀ ਸੀ ਗੱਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਕਰ ਰਹੇ ਹੋ ਸਾਡੇ ਬਾਹਰ ਵਾਲੇ ਸੀ ਲਾ ਕੇ ਮਿਲ ਗਏ ਸਿਕਾ ਜੀ ਇਹ ਤਾਂ ਇੱਥੇ ਬਾਹਰ ਡੱਬੇ ਕੀ ਬੈਠੀ ਕਹਿ ਕੇ ਇੱਕ ਵਾਰ ਫਿਰ ਕਹਿੰਦੀ ਮੈਂ ਹਾਗੀ ਬਾਈ ਓਏ ਮੇਰਾ ਤਾਂ ਸਿਰ ਦੱਪ ਗਿਆ ਤਾਂ ਹੀ ਮਾਰ ਰੱਖ ਲਈ ਵਾਹੇ ਵੀਰੇ ਹਾਏ ਹਾਏ ਅੱਜ ਕਿਹੜਾ ਫੂਲ ਲਾਇਆ ਬੇਲਾ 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 ਮੋਹ ਪਿਆਰੀ ਮਸ਼ਕੂਰ ਨਹੀਂ ਹੈ ਬਾਈ ਆਇਤ ਸਾਰੇ ਜੀ ਆ ਗਏ ਹਾਂ ਬਿਲਾ ਕੇ ਸਾਡੇ ਮੇਰਾ ਉਹ ਆਪਾਂ ਉਹ ਭੁੱਲ ਗਏ ਉੱਤੇ ਆਪਾਂ ਗਏ ਸੀ ਨਾ ਮੇਰੇ ਘਰਲੇ ਆਪਾਂ ਉੱਥੋਂ ਦਿੱਤਰ ਲੈਣਾ ਭੁੱਲ ਗਏ ਮੈਂ ਤਾਂ ਬੇਲਾ ਬੇਟਾ ਸੈਟ ਲਿਆ ਕੇ ਰੱਖਿਆ ਹੈ ਬਾਈ ਕਿੰਨੇ ਆ ਕਿੰਨੇ ਆ ਉੱਚ ਚਾਰ ਆ ਕਿੰਨੇ ਆ ਆ 550 ਦਾ ਬੋ ਕੈਂਟ ਚੀਜ਼ਾਂ ਸਰਚ ਕਰਕੇ ਦੇਖੋ ਪਹਿਲਾਂ ਬੀਟਾ ਮੈਂ ਨਾ ਮੈਂ ਗਿਆ ਸੀ ਜੈਪੁਰ ਦੰ 4 ਸਾਲ ਪਹਿਲਾਂ ਦੀ ਗੱਲ ਆ ਸਿਆਲਾਂ ਦੇ ਪਿਆਰ ਉਹਥੇ ਨਾ ਮਤਲਬ ਮੈਨੂੰ 3 4 ਇਧਰ ਦੀਆਂ ਸ਼ਿਸ਼ੀਆਂ ਮੈਂ ਲੈ ਕੇ ਆਇਆ ਸੀ 3 ਸੀਗਰ ਸੀ ਮਿਲ ਗਏ ਇੱਕ ਉਹ ਦਸੀ ਉਹਦੇ ਵਿੱਚ ਹੂੰ ਉਹ ਬੋ ਕੈਂਟ ਦਾ ਉਹ ਹਾਂ ਇੱਕ ਸੀਗਾ ਜੁਈ ਇੱਕ ਸੀਗਾ ਉਹਦਾ ਨਾਮ ਨਹੀਂ ਮਨ ਨੂੰ ਪਤਾ ਪਰ ਉਹ ਜਿਹੜਾ ਮਤਲਬ ਕਿ ਉਹ ਸੀਗੇ ਨਿਜ਼ਾਮ ਸੀ ਕੋਈ ਹੋਰ ਹੁੰਦਾ ਸੀਦਾ ਤੇ ਜਿਹੜੇ ਆ ਮਹਾਰਾਜੇ ਆ ਪੀ ਆ ਸ਼ੇਖ ਨਹੀਂ ਸ਼ੇਖ ਕਿਉਂ ਤੇ ਕਿਉਂ ਸ਼ੇਖ ਜਿਹੜੇ ਆਗੇ ਕਿਤੇ ਸ਼ੇਖ ਜਾਇਪੁਰ ਦੇ ਵਿੱਚ ਕੌਣ ਨਹੀਂ ਨਹੀਂ ਸ਼ੇਖ ਜ਼ਿਆਦਾ ਇਤਰ ਵਰਤਦੇ ਹੁੰਦੇ ਆ ਪਰ ਸ਼ੇਖ ਦਾ ਵਰਤਦੇ ਆ ਜਾਇਪੁਰ ਦੇ ਜਿਹੜੇ ਰਾਜਾ ਮਤਲਬ ਉਹਨਾਂ ਦਾ ਜਿਹੜਾ ਪਰਫਿਊਮ ਸੀਗਾ ਮਤਲਬ ਉਹਨਾਂ ਨੇ ਉਹ ਬਣਾਇਆ ਹੋਇਆ ਸੀ ਉਹ ਪਰਫਿਊਮ ਜਿਹੜਾ ਉਹ ਲਾਉਂਦੇ ਹੁੰਦੇ ਸੀ ਉਹ ਅਸਲ ਮੈਨੂੰ ਕੀ ਨਾਮ ਸੀ ਉਹਦਾ ਮੇਰੇ ਕੋਲ ਚਾਰ ਰੈਡੀਐਂਸ ਜੋ ਬਹੁਤ ਪਿਆਰੀ ਖੁਸ਼ਬੂ ਸੀ ਉਹ ਮਤਲਬ ਇੱਕ ਵਾਰੀ ਮਾੜੀ ਜਸਟ ਆਏ ਨਾ ਨਾ ਸਰ ਗੋਲੀ ਦੀ ਜਦੋਂ ਖਾ ਕੇ ਬਾਸ ਉਹ ਹੀ ਮਲੇ ਬਹੁਤ ਵਧੀਆ ਅਸੀਂ ਗਏ ਸੀ ਇਸ ਗਏ ਇੱਕ ਆਪਸ ਹੋ ਗਏ ਸੀ ਪਰਸੋ ਗਏ ਸੀ ਪਰਸੋ ਗਏ ਸੀ ਬਹੁਤ ਅੱਛਾ ਸੀ ਉਦ ਲਿਆਵਾਂਗੇ ਬਈ ਮੈਨੂੰ ਤਾਂ ਉਦੀ ਵਧੀਆ ਲੱਗਦਾ ਕਿੱਦ ਨਹੀਂ ਆਉਂਦੇ ਇੱਧਰ ਆਂ ਲੀ ਲੈਂਦਾ ਬਿੜ ਕੇ ਹਾਂ ਬਈ ਸਕੂਟੀ 'ਚ ਰਹੇਗਾ ਤੂੰ ਉਧਰ 'ਚ ਰਹੇਗਾ ਹਾਂ ਇੱਧਰ ਇਹਨਾਂ ਦੇ ਪਾਈ ਨੇ ਫਿਰ ਉਦੋਂ ਲਿਆਉਣ ਦੇ ਲੱਗੀ ਖਾਲਾ ਬੋਦੀ ਮੈਂ ਕਿਹਾ ਤੇ ਉਧਰ ਵਾਸਤੇ ਲਿਆਉਂਦਾ ਐਵੇਂ ਅੰਦਰ ਵਾਸਤੇ ਕਰਨਾ ਪਾ ਇੱਥੇ ਲਿਆਉਣਾ ਠੀਕ ਲਿਆਉਣ ਦਬਾਵਾ ਦੇ ਕੱਟ ਹੁਣ ਤਾਂ ਲਓ ਜੀ ਅਸੀਂ ਇਧਰਲੇ ਸੀਨ ਕਰਤੇ ਆ ਕੰਪਲੀਟ ਮੈਂ ਔਰ ਕਿਰਨਾ ਮੈਡਮ ਨੇ ਫੇਰ ਅਸੀਂ ਗਲੀਆਂ ਚ ਤੁਰ ਪਏ ਆ ਮੁੱਛਾਂ ਦਾ ਆਨੰਦ ਲੈ ਮੁੱਛਾਂ ਵਟਾ ਰਹੇ ਹੈ ਮੁੱਛਾਂ ਨੂੰ ਤਾਂ ਆਪਣੇ ਆਪ ਨੂੰ ਵਟ ਪਏ ਵੇ ਗਰਮੀ ਇੰਨੀ ਜ਼ਿਆਦਾ ਹੋ ਗਈ ਪਈ ਹੈ ਨਾ ਗਰਮੀ ਦਾ ਵਟ ਨਿਕਲੇ ਪਏ ਆ ਵਟ ਨਿਕਲੇ ਤੇ ਅਸੀਂ ਆਪਾਂ ਗਰਮੀ ਪੂਰੀ ਇੰਜੋਏ ਕਰ ਰਹੇ ਆ ਹਾਂ ਹਾਂ ਤੇ ਇਸ ਕਰਕੇ ਆਪ ਦੇਖੋ ਵਲੋਗੋ ਵਲੋਗੀ ਹੋ ਗਏ ਹਾਂ ਵਲੋਗੋ ਵਲੋਗੀ ਹੋ ਗਏ ਹਾਂ ਹਾਂ ਵਲੋਗੋ ਵਲੋਗੀ ਹੋ ਗਏ ਹਾਂ ਆ ਗਾ ਮਾਂ ਸੋਣਾ ਵਲੋਗ ਬਣੂ ਆਪਸ ਚ ਦੋਨੇ ਮੋਬਾਈਲ ਆਮਨੇ ਸਾਹਮਨੇ ਕਰ ਸਾਹਮਨੇ ਸਾਹਮਨੇ ਕਰ ਦਿੰਦੇ ਆ ਸਹੀ ਗੱਲ ਆ ਆ ਬਿੱਲੀ ਦਾ ਵਲੋਗ ਬਣਦਾ ਪਰ ਇਧਰ ਮੇਰਾ ਵਲੋਗ ਬਣਦਾ ਦੇਖ ਲਓ ਉਧਰ ਤਾਂ ਹੋ ਗਿਆ ਫੰਕ ਨਹੀਂ ਕੋਈ ਉਹ ਲਗਰਾਓ ਇਧਰ ਬਿੱਲੀ ਦਾ ਮੋਬਾਈਲ ਹਾਰ ਗਿਆ ਹਾਂ ਬਿੱਲੀ ਦੇ ਮੋਬਾਈਲ ਹਾਰ ਗਿਆ ਹੈਨਾ ਹਾਂ ਬੈਟਰੀ ਲੋ ਹੋ ਗਈ ਲੋ ਹੋ ਗਈ ਲੋ ਹੋ ਗਈ ਤੇ ਚਲੋ ਠੀਕ ਹੈ ਦੋਸਤੋ ਹੁਣ ਅੱਗੇ ਆ ਸਾਡੀ ਨੂ ਰਾਣੀ ਅੱਜ ਸਾਡੇ ਨਾਲ ਲੜ ਪਈ ਅੱਜ ਅਸੀਂ ਨੂ ਰਾਣੀ ਨਾਲ ਗੱਲਾਂ ਤਾਂ ਸੰਜੀਆ ਕੀਤੀਆਂ ਮੂਹ ਮਹਬੂਤੀਆਂ ਹਾਂ ਅੱਜ ਕੈਮਰਾਮੈਨ ਮੈਂ ਅਸੀ ਬਲੌਗਿੰਗ ਮੈਂ ਸ਼ੂਟ ਕਰਿਆ ਤੇ ਵੀਡੀਓ ਮੈਂ ਸ਼ੂਟ ਕਰੀ ਮੈਂ ਅੱਜ ਬਿੱਲੀ ਬਿੱਲੀ ਅੱਜ ਅੱਜ ਕੈਮਰਾਮੈਨ ਸੀ ਨਾਲੇ ਕੀ ਸੀਗਾ ਹੋਰ ਨਾਲੇ ਬਲੌਗਰ ਬਲੌਗਰ ਤਾਂ ਹੈਗਾ ਹੀ ਹੈਗਾ ਤੂੰ ਨਾਲੇ ਕੈਮਰਾਮੈਨ ਹਾਂ ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਗੱਲ ਦੱਸਾਂ ਵੀ ਬਿੱਲੀ ਦੇ ਹੁਣ ਗਾਣਾ ਪਾਣੀ ਘਟ ਗਏ ਹਾਂ ਕਿਉਂਕਿ ਕੰਮ ਥੋੜਾ ਥੋੜਾ ਸਿੱਖ ਗਿਆ ਹੈ ਸਿੱਖ ਗਿਆ ਹੈ ਹਣਾ ਬਾਈ ਬਾਈ ਕਿੱਡਾ ਸ਼ਹਿਰ ਆ ਬੱਬੂ ਦੇਖੀ ਵੀ ਇਹਨੂੰ ਤੂੰ ਪਣੀ ਲੱਗੂਗੀ ਮਹਾਵਾ ਚਲਾ ਕੇ ਲਾਲਚ ਚਲਾ ਕੇ ਲਿਆ ਆ ਹਣਾ ਦੇਖੋ ਸੋਣ ਸੋਣ ਦਿਖਾਵਾਂ ਘਰ ਦੇ ਵਿੱਚ ਪਹੁੰਚ ਚੁੱਕੇ ਆ ਕਰ ਕੋਈ ਹੈ ਕਿ ਨਹੀਂ ਹੈ ਇਹ ਨਹੀਂ ਪਤਾ ਦੇਖਦੇ ਆ ਮੇਰੀ ਖੜੀ ਆ ਸਕੂਟਰੀ ਇੱਥੇ ਬੈਠਾ ਨਹੀਂ ਖੜਿਆ तू तो खुले भांडे चाहिए अच्छा छोटी चप्पल ही है, ना। है। ना। ना। गा गा गा। मैं एक चप्पल लेके आ लेके आया चप्पल में चप्पल लेके आया नंबर ਠੀਕ ਹੈ ਹਰੋ ਬੰਦ ਬੰਦਾ ਨਹੀਂ ਕਰਨੀ ਹੈ ਚਾਹੀਦਾ ਤੁਹਾਨੂੰ ਵੀ ਤਾਂ ਨਹੀਂ ਕਿਉਂ ਕਦੋਂ ਕਰਨੀ ਓਪਨ ਬਈਆ ਪੈਨ ਸਿੜੀ ਸ਼ਾਮ ਨੂੰ ਹਾਂ ਨਹੀਂ ਸ਼ਾਮ ਨੂੰ ਤੇ ਦੁਪਹਿਰ ਜੇ ਕਰਨਾ ਹੈ ਠੀਕ ਹੈ ਤੇ ਪਾਰਟੀ ਬਿਜਲੀ ਵਾਲਾ ਭਾਈ ਬਿਜਲੀ ਵਾਲਾ ਭਾਈ ਤੇ ਕੰਪਨੀ ਵਾਲੇ ਮੈਨ ਪਾਰਟੀ ਕੰਪਨੀ ਵਾਲੇ ਕਰਕੇ ਆਉਂਦੇ ਆ ਫਿੱਟ ਠੀਕ ਹੈ ਤੇ ਪਾਰਟੀ ਬਾਈ ਕਰਾਂਗੇ ਪਾਰਟੀ ਰਾਤ ਵਾਲੀ ਨਹੀਂ ਲਹੀ ਹਜੇ ਠੀਕ ਹੈ ਰਾਤ ਵਾਲੀ ਉਦੋਂ ਫੇਰ ਦੁਬਾਰਾ ਫੇਰ ਦੁਬਾਰਾ ਪਾਰਟੀ ਕਰਾਂਗੇ ਸੋਚਾਂਗੇ ਬਾਅਦ ਕਰਾਂਗੇ ਅਕਾਸ਼ ਹਾਂਜੀ ਮੂੰਹ ਮਟਕਰਾਦਾ ਅੱਜ ਮੇਰਾ ਕੱਲੀ ਦਾ ਇੱਕ ਸੀਨ ਕੱਢ ਕੇ ਦੇਣ ਚਾਹਦਾ ਸੱਚ ਪਾ ਜੀ ਮੇਰੇ ਵੀ ਉਹ ਕਿਹੜਾ ਜਿਹੜਾ ਹੁਣ ਦਾ ਵੌਇਸ ਕਵਰ ਵਾਲਾ ਆਉਂਦਾ ਹੈ ਭਾ ਕੇ ਦੇ ਦਿੰਨਾ ਜੀ ਟੈਂਸ਼ਨ ਨਹੀਂ ਹੋਣੀ ਸਭ ਕੁਝ ਕਰ ਲਾਂਗੇ ਠੀਕ ਕੈਮਰਾਮੈਨ ਜੀ ਤੁਸੀਂ ਕੁਝ ਅੱਛਾ ਹੋਗੇ ਮੇਰੀ ਇਹ ਕੱਲੀ ਗਰਮੀ ਬਹੁਤ ਆਣਾ ਇਹ ਸੀ ਛੱਡ ਲਾ ਅੱਛੇ ਸੀ ਛੱਡਾ ਜੀ ਫੇਰ ਹੀ ਲੈਟ ਲੈ ਕੇ ਆਉਣਾ ਉਹ ਤਾਂ ਲਵਟਰ ਲੱਗ ਗਈ ਵ ਇੱਕ ਪੱਖਾ ਤਾਂ ਚੱਲੂ ਬਲਵੈਟਰ ਤੇ ਕੋਈ ਨਾ ਚੱਲੂ ਨਿਊਟਰਨ ਬਾ ਲਾਇਆ ਜੀ ਲਾਵਾ ਹੈ ਨਿਊਟਰਨ ਬਾ ਲਾਉਣਾ ਹੈ ਜੀ ਅੰਸ਼ੀ ਨੂੰ ਖੋਲਣ ਕਰ ਦੇ ਦੇਰ ਲੈ ਟੂ ਦੇਖੋ ਪਾ ਕਾਲੇ ਆਇਆ ਹੈ ਨਾ ਗਰਮੀ ਵੱਧ ਆਉਂਦੀ ਆ ਕਰ ਨੂੰ ਵੱਧ ਲੱਗਦੀ ਹੈ ਕਾਲਿਆਂ ਚ ਮੈਂ ਬਰੀਆ ਮੰਜੇ ਕੋਲ ਠੜਕੇ 20 ਮਿੰਟ ਖਰਾਬ ਕਰੇ ਤੇ ਜਦੋਂ